ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਕਾਂਗਰਸ ਪਾਰਟੀ ਨੇ ਆਪਣੇ ਪੇਕੇ ਪਿੰਡ ਫਰੀਦਕੋਟ ਲੋਕ ਸਭਾ ਹਲਕਾ ਤੋਂ ਕੈਂਡੀਡੇਟ ਉਤਾਰਿਆ। ਮੈਂ ਬਹੁਤ ਖੁਸ਼ ਹਾਂ ਔਰ ਸਾਰਾ ਜਿਹੜਾ ਫਰੀਦਕੋਟ ਹਲਕਾ ਹੈ, ਉਹ ਸਾਰਾ ਮੇਰੇ ਨਾਲ ਵੱਧ ਚੜ੍ਹ ਕੇ ਹਿੱਸਾ ਲਊ, ਮੇਰੇ ਮੋਢੇ ਨਾਲ ਮੋਢਾ ਜੋੜ ਕੇ ਆਉਣ ਵਾਲੀ 1 ਜੂਨ ਨੂੰ ਇੱਕ ਇੱਕ ਜਿਹੜਾ ਬਟਨ ਹੈ, ਚੋਣ ਨਿਸ਼ਾਨ ਪੰਜੇ ਤੇ ਦਬਾਊਗਾ।
ਫਰੀਦਕੋਟ ਲਈ ਕਿਸ ਤਰ੍ਹਾਂ ਦੇ ਪਲਾਨ ਲੈ ਕੇ ਆ ਰਹੇ ਹੋ? ਕਿਸ ਤਰ੍ਹਾਂ ਦੇ ਮੁੱਦੇ ਆ ਜਿਹੜੇ ਤੁਸੀਂ ਹੱਲ ਕਰੋਗੇ?
ਮੁੱਦੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਮੁੱਦੇ ਅਸੀਂ ਜਿਹੜੇ ਲਾਈਕ ਇੱਥੇ ਕੰਮ ਰਹਿੰਦੇ ਆ, ਪਹਿਲ ਦੇ ਆਧਾਰ ਤੇ ਕਰਾਂਗੇ। ਖੇਡਾਂ ਦਾ ਜਿਹੜੇ ਮੇਰੇ ਤਿੰਨ ਮੇਨ ਮੋਟਿਵ ਹੈ, ਐਜੂਕੇਸ਼ਨ, ਹੈਲਥ, ਗੇਮਸ ਔਰ ਜੌਬ ਸੈਕਟਰ, ਅਸੀਂ ਇਹ ਜਿਹੜੇ ਮੁੱਦੇ ਆ, ਅਸੀਂ ਆਪਣੇ ਲੈ ਕੇ ਆਵਾਂਗੇ। ਔਰ ਜਿਹੜੇ ਝਾੜੂ ਵਾਲਿਆਂ ਦੇ ਮੁੱਦੇ ਸਾਰੇ ਤੁਸੀਂ ਜਾਣਦੇ ਆ, ਉਹਨਾਂ ਨੇ ਕੀ ਕੀ ਵਾਅਦੇ ਕੀਤੇ, ਕੀ ਕੀ ਗਰੰਟੀਆਂ ਦਿੱਤੀਆਂ। ਅਸੀਂ ਕਿਸੇ ਨੂੰ ਕੋਈ ਗਰੰਟੀ ਨਹੀਂ ਦੇਣੀ, ਅਸੀਂ ਕਿਸੇ ਨਾਲ ਵਾਅਦਾ ਨਹੀਂ ਕਰਨਾ, ਅਸੀਂ ਤਾਂ ਕੰਮ ਕਰਕੇ ਦਿਖਾਉਣਾ ਹੈ।
ਇੱਕ ਪਿਛਲੇ ਇਲੈਕਸ਼ਨਾਂ 'ਚ ਭਗਵੰਤ ਮਾਨ ਨੇ ਆਖਿਆ ਸੀਗਾ ਵੀ ਅਸੀਂ ਐਮਐਸਪੀ ਦੇਵਾਂਗੇ, ਪਰ ਹੁਣ ਉਹ ਕੱਲ੍ਹ ਮੁੱਕਰ ਗਏ ਇਸ ਗੱਲ ਤੋਂ।
ਦੇਖੋ, ਉਹਨਾਂ ਦਾ ਕੰਮ ਹੀ ਹੈ ਇਹ ਵਾਅਦਾ ਕਰਕੇ ਮੁੱਕਰਨਾ। ਮੋਦੀ ਸਾਹਿਬ ਨੇ ਉੱਥੇ ਸਾਡੇ ਕਿਸਾਨ ਜਿਹੜੇ ਅੱਜ ਉੱਥੇ 700 ਕਿਸਾਨ ਜਿਹੜਾ ਸ਼ਹੀਦ ਹੋ ਚੁੱਕਿਆ, ਐਡੇ ਐਡੇ ਬੈਰੀਗੇਟ ਲਾ ਤੇ, ਜਿਹੜੇ ਉਹ ਆਪਣੀ ਅੱਗੇ ਜਾ ਕੇ ਗੱਲ ਹੀ ਨਹੀਂ ਰੱਖ ਸਕਦੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ, ਲੋਕ ਸਭਾ ਹਲਕਾ ਦੇ ਲੋਕਾਂ ਨੂੰ, ਜਿਹੜੇ ਕਿ ਇੱਥੋਂ ਦੇ ਜੁਝਾਰੂ ਵਰਕਰ, ਅੱਜ ਜਿਹੜਾ ਮੈਂ ਇਸ ਮੀਟਿੰਗ ਵਿੱਚ ਜੋਸ਼ ਦੇਖਿਆ ਕਾਂਗਰਸ ਪਾਰਟੀ ਦਾ, ਉਹਨਾਂ ਨੇ ਅੱਜ ਇਹ ਤੈਅ ਕਰਤਾ ਕਿ 1 ਜੂਨ ਨੂੰ ਹਰ ਇੱਕ ਪਰਿਵਾਰ, ਹਰ ਇੱਕ ਮੈਂਬਰ ਇੱਕ ਇੱਕ ਵੋਟ ਜਿਹੜੀ ਆ ਉਹ ਚੋਣ ਨਿਸ਼ਾਨ ਪੰਜੇ ਤੇ ਪਾਊਗਾ।
ਮੁਕਾਬਲਾ ਕਿਵੇਂ ਦੇਖਦੇ ਹੋ? ਤੁਹਾਡੇ ਮੁਕਾਬਲੇ ਹੰਸਰਾਜ ਹੰਸ ਨੇ, ਉਧਰੋਂ ਕਰਮਜੀਤ ਅਨਮੋਲ ਨੇ।
ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਮੇਰਾ ਤਾਂ ਮੁਕਾਬਲਾ ਆਪਣੇ ਆਪ ਨਾਲ ਹੈ।
ਬੀਬੀ ਜੀ, ਸਦੀਕ ਸਾਹਿਬ ਕੱਲ੍ਹ ਵੀ ਗੈਰ ਹਾਜ਼ਰ ਸੀ ਤੇ ਅੱਜ ਵੀ ਗੈਰ ਹਾਜ਼ਰ ਸੀ।
ਉਹਨਾਂ ਦੀ ਤੁਸੀਂ ਵਾਈਟ ਸੁਣ ਹੀ ਲਈ ਹੋਣੀ, ਉਹਨਾਂ ਨੇ ਬੋਲਤਾ ਵੈਸੇ ਵੀ।
ਨਹੀਂ, ਗੁੱਸਾ ਕੀ
ਨਹੀਂ, ਗੁੱਸਾ ਕੋਈ ਨਹੀਂ। ਉਹਨਾਂ ਨੇ ਕਿਹਾ ਵੀ ਮੈਂ ਉਹ ਬਜ਼ੁਰਗ ਹੋ ਚੁੱਕੇ ਆ। ਉਹਨਾਂ ਨੇ ਮੈਨੂੰ ਸਭ ਤੋਂ ਪਹਿਲਾਂ ਵਧਾਈ ਦਿੱਤੀ, ਮੈਨੂੰ ਐਂ ਕਿਹਾ ਵੀ ਦੋ ਬੇਟੀਆਂ ਮੇਰੀਆਂ ਪਹਿਲਾਂ ਸੀਗੀਆਂ, ਤੀਜੀ ਬੇਟੀ ਤੂੰ ਆ, ਮੈਂ ਤੇਰੇ ਨਾਲ ਹਮੇਸ਼ਾ ਖੜੂੰਗਾ, ਜਿੱਥੇ ਵੀ ਮੇਰੀ ਕੋਈ ਕਮੀ ਰਹੀ ਆ ਉਹ ਤੂੰ ਪੂਰੀ ਕਰਨੀ ਹੈ। ਉਹਨਾਂ ਨੇ ਮੈਨੂੰ ਨਹੀਂ, ਆਏ ਆ, ਘਰ ਆਏ ਆ, ਮੇਰੇ ਘਰ ਆਏ ਆ, ਉਹਨਾਂ ਨੇ ਫੋਨ ਵੀ ਕੀਤਾ, ਮਿਲ ਕੇ ਗਏ ਆ।
ਬੇਟੀ ਕੋਲ ਆਉਣਾ ਵੀ ਚਾਹੀਦਾ ਨਾ। ਕੱਲ੍ਹ ਕੋਰਟ ਵੀ ਨਹੀਂ ਆਏ, ਅੱਜ ਇੱਥੇ ਵੀ ਨਹੀਂ ਆਏ।
ਕਈ ਵਾਰੀ ਬੰਦਾ ਢਿੱਲਾ ਮਿੱਸਾ ਹੁੰਦਾ, ਏਜ ਬਹੁਤ ਵੱਡੀ ਹੋ ਗਈ ਆ। ਕੋਈ ਗੱਲ ਨਹੀਂ, ਮੇਰੇ ਨਾਲ ਆ, ਤੁਸੀਂ ਵੀ ਸਾਰੇ ਮੇਰੇ ਭਰਾ ਮੇਰੇ ਨਾਲ ਆ।
ਪਹੁੰਚਿਆ ਇੱਥੇ ਹੁਣ। ਹਾਂਜੀ ਸਾਹਿਬ, ਅੱਜ ਬੀਬੀ ਜੀ ਵੱਲੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਫਰੀਦਕੋਟ ਦੇ ਵਿੱਚ, ਕੀ ਕਹਿਣਾ?
ਅੱਜ ਤਾਂ ਜੀ ਅੱਜ ਦਾ ਦਿਨ ਤਾਂ ਬਾਬਾ ਫਰੀਦ ਜੀ ਦੇ ਨਾਂ ਤੇ ਹੈ। ਉਹਨਾਂ ਦੇ ਅੱਗੇ ਹੱਥ ਜੋੜਨੇ ਹੈ, ਅਰਦਾਸ ਕਰਨੀ ਹੈ ਕਿ ਕਾਮਯਾਬੀ ਬਖਸ਼ਣ ਤੇ ਨਾਲੇ ਵਰਕਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਹੈ। ਕੰਮ ਦੀ ਰੁੱਤ ਹੈ, ਹਾੜੀ ਜੋਰਾਂ ਤੇ ਹੈ, ਪਰ ਮੈਂ ਵਰਕਰ ਸਾਹਿਬਾਨਾਂ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਬਹੁਤ ਵੱਡੀ ਤਾਦਾਦ 'ਚ ਅੱਜ ਜੋਸ਼ ਵਿੱਚ ਪਹੁੰਚੇ ਹੈ। ਸੋ ਉਹਨਾਂ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਬਈ ਹੁਣ ਤਗੜੇ ਹੋ ਜਾਓ, ਕਮਰ ਕੱਸੇ ਕਰ ਲਓ, ਆਪਾਂ ਇਹ ਜਿਹੜੀ ਸੀਟ ਹੈ ਉਹ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਉਣੀ।
ਢਿੱਲੋਂ ਸਾਹਿਬ, ਮੁਹੰਮਦ ਸਦੀਕ ਜੀ ਦੀ ਕੱਲ ਕੋਟਕਪੂਰੇ ਵੀ ਗੈਰ ਹਾਜ਼ਰੀ ਤੇ ਫਰੀਦਕੋਟ ਵੀ ਗੈਰ ਹਾਜ਼ਰੀ, ਕੀ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਕੋਈ ਨਹੀਂ, ਸਦੀਕ ਸਾਹਿਬ ਪਾਰਟੀ ਦੇ ਨਾਲ ਹੈ। ਸਦੀਕ ਸਾਹਿਬ ਨੂੰ ਪਾਰਟੀ ਨੇ ਬਹੁਤ ਮਾਣ ਬਖਸ਼ਿਆ। ਪਹਿਲਾਂ ਐਮਐਲਏ ਬਣਾਇਆ, ਫਿਰ ਸਦੀਕ ਸਾਹਿਬ ਨੂੰ ਐਮਐਲਏ ਟਿਕਟ ਦਿੱਤੀ, ਫਿਰ ਐਮਪੀ ਬਣਾਇਆ। ਸੋ ਹਰੇਕ ਗੱਲ ਦਾ ਸਮਾਂ ਹੁੰਦਾ। ਸੋ ਆਉਣ ਵਾਲੇ ਸਮੇਂ 'ਚ ਹੋਰ ਸਦੀਕ ਸਾਹਿਬ ਨੂੰ ਪਾਰਟੀ ਮਾਣ ਬਖਸ਼ੂਗੀ। ਇਕੱਲੀ ਇਲੈਕਸ਼ਨ ਨਹੀਂ ਹੈ, ਹੋਰ ਬੜੀਆਂ ਇਹੋ ਜਿਹੀਆਂ ਥਾਵਾਂ ਜਿੱਥੇ ਇਨਸਾਨ ਨੂੰ ਪਾਰਟੀਆਂ ਮਾਣ ਬਖਸ਼ਦੀਆਂ।
ਢਿੱਲੋਂ ਸਾਹਿਬ, ਅੱਜ ਤੁਸੀਂ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਬਾਰੇ ਭਵਿੱਖਬਾਣੀ ਕੀਤੀ ਹੈ, ਕੀ ਹੈ ਜੀ ਉਹ?
ਮੇਰੀ ਭਵਿੱਖਬਾਣੀ, ਮੈਂ ਕੋਈ ਨਾ ਤਾਂ ਜੋਤਸ਼ੀ ਹੈ ਤੇ ਨਾ ਹੀ ਕੋਈ ਮੈਂ ਬਈ ਸੰਤ ਹੈ, ਪਰ ਇੱਕ ਮੈਂ ਸਿਆਸੀ ਬੰਦਾ, ਸਿਆਸੀ ਸੂਝ-ਬੂਝ ਰੱਖਦਾ ਹਾਂ। ਮੈਂ ਸਮਝਦਾ ਹਾਂ ਕਿ ਆਮ ਆਦਮੀ ਪਾਰਟੀ ਵੀ 4 ਜੂਨ ਤੋਂ ਬਾਅਦ ਖਿੱਲਰ ਜੂ ਬੁਰੀ ਤਰ੍ਹਾਂ। ਅੱਜ ਗੱਲ ਮੇਰੀ ਯਾਦ ਰੱਖਿਓ। ਤੁਸੀਂ ਦੇਖ ਲਓ, ਮਿਸਾਲ ਇਹ ਹੈ ਕਿ ਪੰਜਾਬ 'ਚੋਂ 7 ਰਾਜਿਆ ਸਭਾ ਐਮਪੀ ਬਣੇ ਆਮ ਆਦਮੀ ਪਾਰਟੀ ਦੇ, ਇਹਨਾਂ ਨੇ ਬਣਾਏ। ਹਾਲਾਂਕਿ ਬਣਾਏ ਤਾਂ ਪੈਸੇ ਲੈ ਕੇ, ਪਰ ਇਹਨਾਂ ਨੇ ਬਣਾਏ, ਇਹਨਾਂ ਦੇ ਰਾਜਿਆ ਸਭਾ ਐਮਪੀ ਹੈ। ਇੱਕ ਰਾਜਿਆ ਸਭਾ ਐਮਪੀ ਕੇਜਰੀਵਾਲ ਦੀ ਅਰੈਸਟ ਤੇ ਬੋਲਿਆ ਵੀ ਨਹੀਂ, ਡਰਦੇ ਮਿਲਣ ਹੀ ਨਹੀਂ ਗਏ ਉਹਨੂੰ। ਹਾਲਾਤ ਦੇਖ ਲਓ ਰਾਜਿਆ ਸਭਾ ਐਮਪੀ। ਉਵੇਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਵੀ ਤੁਸੀਂ ਰੋਜ਼ ਹਾਲਾਤ ਦੇਖ ਰਹੇ ਹੋ ਕੀ ਹੋ ਰਿਹਾ। ਸੋ ਇਸ ਕਰਕੇ ਜਿੰਨੀ ਕੁ ਮੇਰੀ ਸਿਆਸੀ ਸੂਝ-ਬੂਝ ਹੈ, ਇਹ ਦੋਨੋਂ ਪਾਰਟੀਆਂ 4 ਜੂਨ ਦੇ ਰਿਜ਼ਲਟ ਤੋਂ ਬਾਅਦ ਇੱਕ ਵਾਰੀ ਇਹਨਾਂ ਦੋਨਾਂ ਪਾਰਟੀਆਂ 'ਚ ਖਿਲਾਰਾ ਪਊਗਾ।
ਪਰ ਦੂਜੇ ਪਾਸੇ ਤੁਸੀਂ ਇਹ ਵੀ ਦਾਅਵਾ ਤੁਸੀਂ ਕੀਤਾ ਵੀ ਅਕਤੂਬਰ ਦੇ ਵਿੱਚ ਪੰਜਾਬ ਦੇ ਵਿੱਚ ਵੀ ਸਰਕਾਰ ਚੇਂਜ ਹੋ ਸਕਦੀ ਹੈ।
ਹਾਲਾਤ ਇਹ ਹੈ ਕਿ ਇਸ ਵੇਲੇ ਆਮ ਆਦਮੀ ਪਾਰਟੀ 'ਚ ਇੰਨੀ ਡਿਸਸੈਟਿਸਫੈਕਸ਼ਨ ਹੈ। ਇਹ ਪਾਰਟੀ ਕਹਿੰਦੀ ਸੀ ਕਿ ਅਸੀਂ ਪੈਂਚਰਾਂ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਇਹ ਪਾਰਟੀ ਕਹਿੰਦੀ ਸੀ ਅਸੀਂ ਰਿਕਸ਼ੇ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਇਹ ਪਾਰਟੀ ਕਹਿੰਦੀ ਸੀ ਅਸੀਂ ਗਰੀਬ ਆਦਮੀ ਨੂੰ ਟਿਕਟਾਂ ਦੇਵਾਂਗੇ, ਤੇ ਅੱਜ ਦੇਖ ਲਓ ਟਿਕਟਾਂ ਕਿੰਨਾ ਸੱਜਣਾਂ ਨੂੰ ਦਿੱਤੀਆਂ। ਇਹਨਾਂ ਨੂੰ ਤਾਂ ਬੰਦੇ ਨਹੀਂ ਮਿਲੇ, ਜਾਂ ਤਾਂ ਦੂਜੀਆਂ ਪਾਰਟੀਆਂ ਤੋਂ ਉਧਾਰ ਲੈ ਕੇ ਆਉਂਦੇ ਆ, ਤੇ ਜਾਂ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਹ ਉਹ ਸੱਜਣਾਂ ਨੂੰ ਲੈ ਕੇ ਆਉਂਦੇ ਆ ਜਿਨ੍ਹਾਂ ਦਾ ਪੋਲਿਟਿਕਸ ਨਾਲ ਲੈਣਾ ਦੇਣਾ ਕੋਈ ਨਹੀਂ। ਜਿਹੜੇ ਹੁਣ ਇੱਥੋਂ ਵਾਲੇ ਕੈਂਡੀਡੇਟ ਹੈ, ਉਹ ਪ੍ਰੋਫੈਸ਼ਨਲੀ ਐਕਟਰ ਹੈ, ਉਹਨਾਂ ਦਾ ਇੱਕ ਨੰਬਰ ਇੰਟਰਸਟ ਐਕਟਿੰਗ 'ਚ ਹੈ, ਪੋਲਿਟਿਕਸ ਦਾ ਉਹ ਖਾਨਾ ਪੂਰਤੀ ਕਰਨ ਆਏ ਕਿ ਚੱਲ ਯਾਰ ਐਮਪੀ ਵੀ ਬਣ ਜਾਵਾਂਗੇ। ਸੋ ਇਸ ਕਰਕੇ ਸਾਨੂੰ ਡੈਡੀਕੇਟਿਡ ਐਮਪੀ ਚਾਹੀਦੇ ਜਿਹੜੇ ਲੋਕਾਂ 'ਚ ਦਿਨ ਰਾਤ ਵਿਚਰ ਸਕਣ, ਲੋਕਾਂ ਦੇ ਕੰਮ ਕਰ ਸਕਣ, ਲੋਕਾਂ ਦੀਆਂ ਮੁਸ਼ਕਲਾਂ।